ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ Unlimited Gyan ਤੇ ਇਸ ਮੌਕੇ ਦੇ ਖਾਸ ਅਪਡੇਟ ਲੈ ਕੇ। ਜੰਗ ਦੇ ਵਿੱਚ ਪਲ ਪਲ ਦੀ ਖਾਸ ਜਾਣਕਾਰੀ, ਖਾਸ ਅਪਡੇਟ ਤੁਹਾਡੇ ਤੱਕ ਸਾਂਝੇ ਕਰਦੇ ਰਹਾਂਗੇ, ਸੋ ਵੀਡੀਓ ਅਖੀਰ ਤੱਕ ਦੇਖਣਾ। ਇਸ ਤੋਂ ਪਹਿਲਾਂ ਕਿ ਅੱਜ ਦੇ ਖਾਸ ਅਪਡੇਟ ਤੁਹਾਨੂੰ ਦੱਸੀਏ, ਇੱਥੇ ਦੱਸ ਦਿੰਨੇ ਆ ਕਿ ਇੱਕ ਖਾਸ ਖਬਰ, ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੂਤਰਾਂ ਦੇ ਅਨੁਸਾਰ ਜੰਗ ਦੇ ਮਾਹੌਲ ਦੇ ਵਿਚਕਾਰ, ਇਸ ਤਣਾਅਪੂਰਵਕ ਭਰੇ ਮਾਹੌਲ ਦੇ ਵਿਚਕਾਰ ਪਾਕਿਸਤਾਨ ਵੱਲੋਂ ਭਾਰਤ ਨੂੰ ਫੋਨ ਕੀਤਾ ਗਿਆ। ਜੀ ਹਾਂ ਦੋਸਤੋ, ਪਾਕਿਸਤਾਨ ਵੱਲੋਂ ਭਾਰਤ ਨੂੰ ਫੋਨ ਕੀਤਾ ਗਿਆ ਇਸ ਜੰਗ ਦੇ ਮਾਹੌਲ ਦੇ ਵਿੱਚ ਤੇ ਸੂਤਰਾਂ ਅਨੁਸਾਰ ਇਹ ਵੀ ਖਬਰ ਹੈ ਕਿ ਹੋ ਸਕਦਾ ਹੈ ਜੰਗ ਰੁਕ ਜਾਵੇ, ਜਿਸ ਦੇ ਵਿੱਚ ਅਮਰੀਕਾ ਵਿਚੋਲਾ ਬਣੇ। ਸੋ ਕਿਹੜੇ ਕਿਹੜੇ ਦੋਸਤ ਚਾਹੁੰਦੇ ਨੇ, ਕਿੰਨਾ ਕਿੰਨਾ ਨੂੰ ਲੱਗਦਾ ਹੈ ਕਿ ਜੇਕਰ ਜੰਗ ਰੁਕਦੀ ਹੈ ਤਾਂ ਮਾਨਵਤਾ ਦੇ ਲਈ ਇੱਕ ਚੰਗੀ ਗੱਲ ਹੋਵੇਗੀ, ਜ਼ਰੂਰ ਕਮੈਂਟ ਕਰਨਾ। ਤੇ ਉੱਥੇ ਹੀ ਅੱਜ ਦੀਆਂ ਖਾਸ ਖਬਰਾਂ ਦੱਸਦੇ ਹਾਂ। ਦਿੱਲੀ ਦੇ ਵਿੱਚ ਇੱਕ ਹਾਈ ਲੈਵਲ ਮੀਟਿੰਗ ਚੱਲ ਰਹੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਰਕਾਰੀ ਆਵਾਸ ਤੇ, ਜਿਸ ਦੇ ਵਿੱਚ ਆਈਬੀ ਅਤੇ ਰਾਅ ਦੇ ਚੀਫ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਮੀਟਿੰਗ ਦਾ ਏਜੰਡਾ ਹੈ ਕਿ ਜੋ ਕੱਲ੍ਹ ਰਾਤੀ ਪਾਕਿਸਤਾਨ ਵੱਲੋਂ ਭਾਰਤ ਦੇ ਵਿੱਚ ਕਈ ਥਾਵਾਂ ਤੇ ਧਮਾਕੇ ਕੀਤੇ ਗਏ ਨੇ, ਹਮਲਾ ਕੀਤਾ ਗਿਆ ਹੈ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਅਤੇ ਕਿਹਾ ਗਿਆ ਹੈ ਕਿ ਹੁਣ ਅਸੀਂ ਦੱਸਾਂਗੇ ਕਿ ਜੰਗ ਕੀ ਹੁੰਦੀ ਹੈ, ਕਿਉਂਕਿ ਪਾਕਿਸਤਾਨ ਨੇ ਕਿਹਾ ਕਿ ਜੰਗ ਦੀ ਸ਼ੁਰੂਆਤ ਭਾਰਤ ਨੇ ਕੀਤੀ ਹੈ। ਇਹ ਪਾਕਿਸਤਾਨ ਦੇ ਅਨੁਸਾਰ ਹੈ। ਪਾਕਿਸਤਾਨ ਦਾ ਇਹ ਮੰਨਣਾ ਹੈ ਕਿ ਜੰਗ ਭਾਰਤ ਨੇ ਸ਼ੁਰੂ ਕੀਤੀ ਹੈ ਤੇ ਹੁਣ ਅਸੀਂ ਦੱਸਾਂਗੇ ਕਿ ਜੰਗ ਕੀ ਹੁੰਦੀ ਹੈ। ਤੇ ਉਹਨਾਂ ਵੱਲੋਂ ਹੁਣ ਭਾਰਤ ਦੇ ਕਾਫੀ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕੁਝ ਧਮਾਕਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਹਾਈ ਮੀਟਿੰਗ ਗੱਲ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ ਅਤੇ ਇਸ ਮੀਟਿੰਗ ਦੇ ਵਿੱਚ ਏਜੰਡਾ ਹੈ ਜਿਸ ਦੇ ਵਿੱਚ ਕਹਿਣਾ ਹੈ ਕਿ ਪਾਕਿਸਤਾਨ ਸਿਵਿਲੀਅਨ ਜਹਾਜ਼ਾਂ ਦੀ ਹੁਣ ਵਰਤੋਂ ਕਰਨ ਲੱਗ ਗਿਆ। ਹਾਲਾਂਕਿ ਇਸ ਤੋਂ ਬਾਅਦ ਪਾਕਿਸਤਾਨ ਵੱਲੋਂ ਜੋ ਲਾਹੌਰ ਏਅਰਪੋਰਟ ਹੈ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ। ਭਾਰਤ ਦਾ ਇਹ ਵੀ ਕਹਿਣਾ ਹੈ ਕਿ ਜੋ ਹੁਣ ਪਾਕਿਸਤਾਨ ਹੈ ਉਹ ਵੱਡੇ ਹਥਿਆਰ ਵੀ ਵਰਤ ਰਿਹਾ ਹੈ, ਜੋ ਕਿ ਇੰਟਰਨੈਸ਼ਨਲ ਬਾਰਡਰਸ ਦੀ ਉਲੰਘਣਾ ਹੈ ਅਤੇ ਨਾਲ ਹੀ CDS Anil Chauhan ਦੀ ਤਿੰਨੇ ਸੈਨਾ ਮੁਖੀਆਂ ਦੇ ਨਾਲ ਮੀਟਿੰਗ ਵੀ ਚੱਲ ਰਹੀ ਹੈ, ਉਹ ਮੀਟਿੰਗ ਲੈ ਰਹੇ ਨੇ, ਜਿਹਦੇ ਵਿੱਚ ਹੁਣ ਅੱਗੇ ਕੀ ਕਾਰਵਾਈ ਹੋਵੇਗੀ, ਪਾਕਿਸਤਾਨ ਦੇ ਖਿਲਾਫ ਅੱਗੇ ਕੀ ਕਾਰਵਾਈ ਕਰਨੀ ਹੈ, ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਣੀ ਹੈ, ਇਸ ਦੇ ਬਾਰੇ ਵਿਚਾਰ ਚਰਚਾ ਹੋਵੇਗੀ। ਤੇ ਅੱਜ ਦੀ ਪ੍ਰੈਸ ਬਰੀਫਿੰਗ ਦੇ ਵਿੱਚ ਮੈਡਮ ਕੁਰੈਸ਼ੀ ਨੇ ਕਿਹਾ ਕਿ ਪੱਛਮੀ ਸਰਹੱਦ ਤੇ ਪਾਕਿਸਤਾਨ ਨੇ ਡਰੋਨ ਅਤੇ ਲੜਾਕੂ ਜਹਾਜ਼ ਵਰਤਣੇ ਸ਼ੁਰੂ ਕਰ ਦਿੱਤੇ ਨੇ ਅਤੇ ਪੱਛਮੀ ਜ਼ੋਨ, ਜਿਸ ਦਾ ਮਤਲਬ ਹੈ ਜਿਸ ਦੇ ਵਿੱਚ ਪੱਛਮੀ ਜ਼ੋਨ ਦੇ ਵਿੱਚ punjab ਦੇ ਕਾਫੀ ਇਲਾਕੇ ਅਤੇ ਰਾਜਸਥਾਨ ਦੇ ਕੁਝ ਇਲਾਕੇ ਵੀ ਆਉਂਦੇ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅੱਧੀ ਰਾਤ ਨੂੰ ਮਿਸਾਈਲ ਨਾਲ punjab ਦੇ ਏਅਰਬੇਸ ਨੂੰ ਉਡਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਜੋ ਕਿ ਭਾਰਤ ਦੀ ਸੈਨਾ ਨੇ ਨਾਕਾਮਯਾਬ ਕਰ ਦਿੱਤੀ ਹੈ। ਪਾਕਿਸਤਾਨ ਨੇ ਵੱਡੇ ਹਥਿਆਰਾਂ ਦੀ ਵਰਤੋਂ ਕੀਤੀ ਜੋ ਭਾਰਤ ਨੇ ਨਾਕਾਮ ਕੀਤੇ ਨੇ। ਇਸ ਤੋਂ ਇਲਾਵਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਨਾਗਰਿਕਾਂ ਦੀ ਇੱਕ ਟ੍ਰੇਨਿੰਗ ਸ਼ੁਰੂ ਕੀਤੀ ਗਈ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਨਾਗਰਿਕਾਂ ਦੀ ਇੱਕ ਟ੍ਰੇਨਿੰਗ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਰੈੱਡ ਕਰਾਸ ਦੀ ਟ੍ਰੇਨਿੰਗ, ਕਿਸੇ ਨੂੰ ਫਸਟ ਏਡ ਕਿਵੇਂ ਦੇਣਾ ਹੈ ਜੇਕਰ ਕੋਈ ਜ਼ਖਮੀ ਹੁੰਦਾ ਹੈ, ਫਿਜ਼ੀਕਲ ਐਕਟੀਵਿਟੀਜ਼ ਵੀ ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਨੌਜਵਾਨਾਂ ਨੂੰ ਵੀ ਖਾਸ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਅਤੇ ਨਾਲ ਹੀ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਮਿਲਟਰੀ ਨੇ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਹੈ, ਜਿਵੇਂ ਕਿ ਪਿਛਲੇ ਦਿਨੀ ਤੁਸੀਂ ਵੀ ਕਾਫੀ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਖੇਤਾਂ ਦੇ ਵਿੱਚ ਕੁਝ ਡਰੋਨ ਦੇ ਟੁਕੜੇ ਮਿਲਦੇ ਨੇ ਜਾਂ ਫਿਰ ਮਿਸਾਈਲ ਦੇ ਟੁਕੜੇ ਮਿਲਦੇ ਨੇ, ਤਾਂ punjabi ਕੀ ਕਰਦੇ ਨੇ, ਉਹਨਾਂ ਖੇਤਾਂ ਦੇ ਵਿੱਚ ਵੱਡਾ ਇਕੱਠ ਕਰ ਲੈਂਦੇ ਨੇ ਤੇ ਉਹਨਾਂ ਟੁਕੜਿਆਂ ਦੇ ਨਾਲ ਛੇੜਛਾੜ ਕਰਦੇ ਨੇ, ਉਹਨਾਂ ਨੂੰ ਸ਼ੋਅ ਕਰਦੇ ਨੇ, ਵੀਡੀਓਜ਼ ਬਣਾਉਂਦੇ ਨੇ। ਤਾਂ ਮਿਲਟਰੀ ਨੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਅਜਿਹਾ ਕੁਝ ਕਰਨ ਤੋਂ ਰੋਕਿਆ ਜਾਵੇ, ਕਿਉਂਕਿ ਜਦੋਂ ਕੋਈ ਡਰੋਨ ਦਾ ਪੀਸ ਇੱਧਰ ਆਪਣੇ ਇਲਾਕੇ ਦੇ ਵਿੱਚ ਆ ਕੇ ਗਿਰਦਾ ਹੈ ਜਾਂ ਫਿਰ ਮਿਸਾਈਲ ਦਾ ਕੁਝ ਹਿੱਸਾ ਆ ਕੇ ਗਿਰਦਾ ਹੈ, ਤਾਂ ਹੋ ਸਕਦਾ ਹੈ ਕਿ ਉਸ ਦੇ ਵਿੱਚ ਜੋ ਬਰੂਦ ਹੋਵੇ ਉਹ ਹਾਲੇ ਜਿੰਦਾ ਹੋਵੇ ਅਤੇ ਜਦੋਂ ਲੋਕ ਇਕੱਠੇ ਹੋਣ ਤਾਂ ਜੇਕਰ ਕੋਈ ਇਸ ਤਰ੍ਹਾਂ ਦਾ ਬਰੂਦ ਵਿਸਫੋਟ ਹੁੰਦਾ ਹੈ ਤਾਂ ਕੋਈ ਅਣਸੁਖਾਵੀਂ ਘਟਨਾ ਵੀ ਹੋ ਸਕਦੀ ਹੈ, ਜਿਸ ਦੇ ਬਾਰੇ ਕਿ ਆਰਮੀ ਵੱਲੋਂ punjab ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਤੇ ਲੋਕਾਂ ਨੂੰ ਆਪ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ, ਜੋ ਜੋ ਪ੍ਰਸ਼ਾਸਨ ਵੱਲੋਂ ਗਾਈਡਲਾਈਨਸ ਹੁੰਦੀਆਂ ਨੇ ਉਹਨਾਂ ਨੂੰ ਫੋਲੋ ਕੀਤਾ ਜਾਵੇ, ਜਿਵੇਂ ਲਾਈਟਸ ਬੰਦ ਕਰਨ ਬਾਰੇ ਕਿਹਾ ਜਾਂਦਾ ਹੈ ਉਸ ਗੱਲ ਦਾ ਵੀ ਧਿਆਨ ਰੱਖਿਆ ਜਾਵੇ, ਬਾਹਰ ਨਿਕਲਣਾ ਜਿੱਥੋਂ ਤੱਕ ਸੰਭਵ ਹੋ ਸਕੇ ਘੱਟ ਕੀਤਾ ਜਾਵੇ, ਘਰਾਂ ਦੇ ਵਿੱਚ ਹੀ ਰਹਿਣ ਦੀ ਕੋਸ਼ਿਸ਼ ਕੀਤੀ ਜਾਵੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ। ਤੇ ਇਸ ਸਭ ਦੇ ਵਿਚਕਾਰ ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸਹਾਕ ਡਾਰ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ। ਇੱਕ ਵਾਰ ਫਿਰ ਤੋਂ ਪਾਕਿਸਤਾਨ ਨੇ ਇੱਕ ਵੱਡਾ ਬਿਆਨ ਦਿੱਤਾ। ਇਸ ਤੋਂ ਪਹਿਲਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਵੀ ਹੂਬਹੂ ਕੁਝ ਦਿਨ ਪਹਿਲਾਂ ਹੀ ਬਿਆਨ ਦਿੱਤਾ ਸੀ। ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਵੱਡਾ ਬਿਆਨ ਹੈ ਕਿ ਜੇਕਰ ਭਾਰਤ ਹਮਲਾ ਰੋਕ ਦੇਵੇ ਤਾਂ ਅਸੀਂ ਵੀ ਜੰਗ ਤੋਂ ਪਿੱਛੇ ਹਟਣ ਦੇ ਲਈ ਤਿਆਰ ਹਾਂ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਮੇਂ, ਲੋਕਾਂ ਦੀ ਜਾਨ ਅਤੇ ਪੈਸੇ ਦੀ ਬਰਬਾਦੀ ਨਹੀਂ ਚਾਹੁੰਦੇ। ਇਹ ਸੀ ਕੁਝ ਖਾਸ ਅਪਡੇਟ। ਤੇ ਦੱਸ ਦਈਏ ਕਿ ਉੱਥੇ ਹੀ ਇਸ ਸਭ ਦੇ ਵਿਚਕਾਰ ਉਹ ਨੌਜਵਾਨ ਜੋ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੇ, ਬਾਹਰਲੀਆਂ ਸਟੇਟਾਂ ਦੇ ਨੇ, ਜੋ ਲਗਾਤਾਰ ਆਪਣੀ ਸਟੇਟਸ ਨੂੰ ਵਾਪਸ ਜਾ ਰਹੇ ਨੇ। ਤੁਸੀਂ ਵੀ ਕਾਫੀ ਵੀਡੀਓਜ਼ ਦੇ ਵਿੱਚ ਦੇਖਿਆ, ਆਪਾਂ ਵੀ ਤੁਹਾਡੇ ਤੱਕ ਕਵਰੇਜ ਲੈ ਕੇ ਆਏ ਸੀ ਕਿ ਇਸ ਸਮੇਂ ਕਿਵੇਂ ਰੇਲ ਸਟੇਸ਼ਨ ਅਤੇ ਬੱਸ ਸਟੈਂਡ ਦੇ ਉੱਪਰ ਵੱਡੀ ਭੀੜ ਹੈ, ਪੈਰ ਰੱਖਣ ਤੱਕ ਨੂੰ ਜਗ੍ਹਾ ਨਹੀਂ ਹੈ। ਵਿਦਿਆਰਥੀ ਲਗਾਤਾਰ ਘਬਰਾਏ ਹੋਏ ਆਪਣੀਆਂ ਆਪਣੀਆਂ ਸਟੇਟਾਂ ਨੂੰ ਵਾਪਸ ਜਾ ਰਹੇ ਨੇ, ਕਿਉਂਕਿ ਉੱਥੇ ਉਹਨਾਂ ਦੇ ਮਾਪੇ ਵੀ ਘਬਰਾਏ ਹੋਏ ਨੇ। ਤਾਂ ਇਸ ਸਭ ਦੇ ਵਿਚਕਾਰ ਪ੍ਰਸ਼ਾਸਨ ਵੱਲੋਂ ਗਾਈਡਲਾਈਨਸ ਹੋਈਆਂ ਨੇ ਉਹਨਾਂ ਕਾਲਜ ਯੂਨੀਵਰਸਿਟੀਆਂ ਨੂੰ ਕਿ ਕਿਸੇ ਵੀ ਵਿਦਿਆਰਥੀ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜੇਕਰ ਕੋਈ ਵਿਦਿਆਰਥੀ ਵਾਪਸ ਆਪਣੀ ਸਟੇਟ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਨਾ ਰੋਕਿਆ ਜਾਵੇ ਅਤੇ ਜੇਕਰ ਕੋਈ ਵਿਦਿਆਰਥੀ ਨਹੀਂ ਜਾਣਾ ਚਾਹੁੰਦਾ ਤਾਂ ਉਸ ਨੂੰ ਜ਼ਬਰਦਸਤੀ ਨਾ ਭੇਜਿਆ ਜਾਵੇ। ਤੇ ਨਾਲ ਹੀ ਕਿਹਾ ਕਿ ਜੇਕਰ ਪ੍ਰੀਖਿਆਵਾਂ ਰੱਦ ਹੋ ਗਈਆਂ ਨੇ ਤਾਂ ਉਹਨਾਂ ਨੌਜਵਾਨਾਂ ਦੀ ਵੀ ਆਪਣੀ ਮਰਜ਼ੀ ਹੈ ਕਿ ਉਹ ਵਾਪਸ ਜਾਣਾ ਚਾਹੁੰਦੇ ਨੇ ਜਾਂ ਫਿਰ ਹਾਲੇ ਇੱਥੇ ਹੀ ਰਹਿਣਾ ਚਾਹੁੰਦੇ ਨੇ। ਤੇ ਜੇਕਰ ਪ੍ਰੀਖਿਆਵਾਂ ਰਹਿੰਦੀਆਂ ਨੇ ਤਾਂ ਕਿਸੇ ਨੂੰ ਮਜਬੂਰ ਨਾ ਕੀਤਾ ਜਾਵੇ। ਜੇਕਰ ਕੋਈ ਨਹੀਂ ਆਉਂਦਾ ਤਾਂ ਉਹ ਉਸ ਦੀ ਮਰਜ਼ੀ ਹੋਵੇਗੀ। ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਹੋਸਟਲਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਰਹਿਣ ਖਾਣ ਪੀਣ ਦੀ ਸਾਰੀ ਜ਼ਿੰਮੇਵਾਰੀ ਵੀ ਕਾਲਜ ਅਤੇ ਯੂਨੀਵਰਸਿਟੀਆਂ ਦੀ ਹੀ ਹੋਵੇਗੀ। ਸੋ ਇਹ ਸੀ ਇਸ ਵੇਲੇ ਦੀਆਂ ਖਾਸ ਖਬਰਾਂ। ਇਸ ਤੋਂ ਇਲਾਵਾ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਨੇ ਵੀ ਕੁਝ ਖਾਸ ਜਾਣਕਾਰੀ ਸਾਂਝੀ ਕੀਤੀ ਹੈ, ਜੋ ਕਿ ਹਰ ਇੱਕ ਦੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਉਸ ਦੇ ਬਾਰੇ ਸਵਰਨ ਸਿੰਘ ਟਹਿਣਾ ਨੇ ਕੀ ਕਿਹਾ। ਤੇ ਨਾਲ ਹੀ ਇੱਕ ਹੋਰ ਜਾਣਕਾਰੀ ਦਰੁਸਤ ਕਰ ਦਈਏ, ਜਿਵੇਂ ਕਿ ਹੁਣੇ ਤੁਹਾਨੂੰ ਦੱਸਿਆ ਕਿ ਕਾਲਜ ਯੂਨੀਵਰਸਿਟੀਆਂ ਨੂੰ ਗਾਈਡਲਾਈਨਸ ਜਾਰੀ ਹੋਈਆਂ ਨੇ ਤੇ ਨਾਲ ਇੱਕ ਗਾਈਡਲਾਈਨ ਇਹ ਵੀ ਜਾਰੀ ਹੋਈ ਹੈ ਕਿ ਜੇਕਰ ਕੋਈ ਵਿਦਿਆਰਥੀ ਪੇਪਰ ਨਹੀਂ ਦਿੱਤਾ ਤਾਂ ਉਸ ਨੂੰ ਕੋਈ ਵੀ ਜੁਰਮਾਨਾ ਨਾ ਲਗਾਇਆ ਜਾਵੇ। ਸੋ ਹੁਣ ਦੇਖੋ ਸਵਰਨ ਸਿੰਘ ਟਹਿਣਾ ਨੇ ਵੀ ਕੀ ਕਿਹਾ ਇਸ ਮਾਮਲੇ ਤੇ।
ਲੰਘੇ ਕੱਲ punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਲੈਕਆਊਟ ਰਿਹਾ। punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਇਰਨ ਵੱਜੇ ਆ, ਦੁਕਾਨਾਂ ਬੰਦ ਹੋ ਗਈਆਂ ਲਗਭਗ 8 ਵਜੇ ਦੇ ਕਰੀਬ ਸ਼ਾਮ ਦੇ ਵੇਲੇ, ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਵੇਰ ਦੇ ਵੇਲੇ ਤੱਕ ਤੇ ਬਲੈਕਆਊਟ ਚੱਲਣਾ, ਯਾਨੀ ਕਿ ਕਿਸੇ ਥਾਂ ਤੇ 8 ਤੋਂ 5 ਤੱਕ, ਕਿਸੇ ਥਾਂ ਦੇ ਉੱਤੇ 9 ਤੋਂ ਲੈ ਕੇ 5 ਤੱਕ। ਲੰਘੇ ਕੱਲ ਰਾਤੀ 8, 8:30 ਵਜੇ ਦਾ ਵੇਲਾ ਸੀ ਜਦੋਂ ਫਿਰੋਜ਼ਪੁਰ ਦੇ ਵਿੱਚੋਂ ਖਬਰ ਆਈ ਕਿ ਉੱਥੇ ਇੱਕ ਮਿਜ਼ਾਈਲ ਡਿੱਗੀ ਆ। ਖਬਰ ਇਹ ਆਈ ਜੀ ਕਿ ਉੱਥੋਂ ਦੇ ਲੋਕਾਂ ਨੇ ਥੋੜੀ ਥੋੜੀ ਦੇਰ ਬਾਅਦ ਉੱਚੀ ਆਵਾਜ਼ ਵਿੱਚ ਧਮਾਕੇ ਸੁਣੇ ਆ। ਲੋਕ ਡਰ ਗਏ, ਲੋਕ ਘਰਾਂ ਦੇ ਵਿੱਚ ਵੜ ਗਏ। ਘਰਾਂ ਦੇ ਵਿੱਚ ਵੜ ਜਾਣਾ ਕੁਦਰਤੀ ਆ, ਬੰਦਾ ਦਹਿਸ਼ਤ ਮਹਿਸੂਸ ਕਰਦਾ, ਡਰ ਜਾਂਦਾ, ਕੰਬ ਜਾਂਦਾ, ਜਿੰਨਾ ਮਰਜ਼ੀ ਬੰਦਾ ਬਣਿਆ ਫਿਰੇ, ਪਰ ਇਹ ਗੱਲਾਂ ਡਰਾਉਂਦੀਆਂ। ਇਹ ਡਰ ਵਾਲੀ ਖਬਰ ਆ ਨਾ, ਇਹ ਸਹਿਮ ਵਾਲੀ ਖਬਰ ਆ। ਸਾਡੇ ਆਪਣੇ punjab ਦੇ ਵਿੱਚ ਜੇਕਰ ਇਦਾਂ ਹੋਊਗਾ ਤਾਂ ਇਹਨੂੰ ਮਸਾਲਾ ਨਹੀਂ ਲਾਉਣਾ ਚਾਹੀਦਾ। ਪਰ ਜੇਕਰ ਮੈਂ ਇਸ ਰੂਪ ਦੇ ਵਿੱਚ ਪੇਸ਼ ਕਰਾਂ ਜਿਵੇਂ ਕਿ ਅੱਜ ਕੱਲ੍ਹ ਮਾਹੌਲ ਚੱਲਦਾ, ਇੱਕ ਪਾਸੇ ਤੁਸੀਂ ਡਰੇ ਹੋਵੋ ਤੇ ਮੈਂ ਇਹ ਗੱਲ ਕਹਾਂ ਕਿ ਫਿਰੋਜ਼ਪੁਰ ਮੇਂ ਕੋਹਰਾਮ ਮਚ ਗਿਆ, फिरोजपुर में इतना बड़ा धमाका हुआ कि लोगों की नींद उड़ गई, फिरोजपुर में लोग घरों से बाहर भागने लगे, फिरोजपुर में लोग मौत को सामने देखकर, भयंकर मौत को देखकर डर गए। फिरोजपुर में लोगों का क्या बनेगा, punjab खतरे में, punjab में किसी भी वक्त और हमले हो सकते हैं, punjab के लोग अब कैसे बचेंगे। ਜੇ ਮੈਂ ਆਹ ਗੱਲ ਕਰਾਂ, ਤੁਸੀਂ ਮੈਨੂੰ ਸੁਣੋਗੇ, ਨਹੀਂ ਸੁਣੋਗੇ ਤਾਂ ਤੁਹਾਨੂੰ ਸੁਣਨਾ ਵੀ ਨਹੀਂ ਚਾਹੀਦਾ।
ਖਬਰ ਦੁਖਦਾਈ ਆ, ਉਹਨੂੰ ਪੇਸ਼ ਉਵੇਂ ਕਰਨਾ ਚਾਹੀਦਾ ਜਿਵੇਂ ਕਿ ਸਾਡੇ ਭੈਣਾਂ ਵੀਰਾਂ ਦੇ ਵੱਲੋਂ ਬਰਦਾਸ਼ਤ ਕੀਤਾ ਜਾ ਸਕੇ, ਜਿਵੇਂ ਕਿ ਉਹਨਾਂ ਦੇ ਮੱਲਮ ਲੱਗ ਸਕੇ, ਉਹਨਾਂ ਦੇ ਡਰ ਨੂੰ ਘਟਾਇਆ ਜਾ ਸਕੇ। ਪਰ ਜੇ ਅੱਗ ਲਾਉਣੀ ਹੋਵੇ ਤਾਂ ਫਿਰ ਤਾਂ ਜਿਵੇਂ ਚੱਲ ਰਿਹਾ ਅੱਜ ਕੱਲ੍ਹ ਉਵੇਂ ਹੀ ਆ ਕਿ punjab ਕਾ ਕੁਛ ਨਹੀਂ ਬਚੇਗਾ, punjab ਕੇ ਸਰਹੱਦੀ ਖੇਤਰੋਂ ਮੇਂ ਬੁਰਾ ਹਾਲ ਹੋ ਗਿਆ, punjab ਮੇਂ ਜਗ੍ਹਾ ਜਗ੍ਹਾ ਪਰ ਗੋਲੇ ਡਿੱਗ ਰਹੇ ਹੈਂ, ਜਗ੍ਹਾ ਜਗ੍ਹਾ ਪਰ ਰੌਕਟ ਗਿਰ ਰਹੇ ਹੈਂ, punjab ਮੇਂ ਜਗ੍ਹਾ ਜਗ੍ਹਾ ਪਰ ਮਿਜ਼ਾਈਲੇਂ ਗਿਰ ਰਹੀ ਹੈਂ ਔਰ punjab ਮੇਂ ਖੱਡੇ ਦੇਖਕਰ ਲੋਗੋਂ ਕੋ ਕੰਪਕਪੀ ਆ ਚੁੱਕੀ ਹੈ। ਜੇ ਮੈਂ ਆਹ ਗੱਲਾਂ ਕਰਾਂ ਤੇ ਸੱਚੀ ਮੁੱਚੀ ਮੇਰੇ ਵਾਸਤੇ ਵੀ ਮਾੜੀ ਗੱਲ ਆ, ਇਵੇਂ ਹੋਣਾ ਨਹੀਂ ਚਾਹੀਦਾ। ਪਰ punjab ਦੇ ਵਿੱਚ ਧਮਾਕੇ ਹੋਏ ਆ, punjab ਦੇ ਵਿੱਚ ਲੋਕ ਕੁਝ ਹੱਦ ਤੱਕ ਡਰੇ ਹੋਏ ਆ। ਪਰ ਮੈਂ ਫੇਰ ਇਹ ਗੱਲ ਕਹਿਣਾ ਵੀ ਕੋਈ ਚੱਕਰ ਨਹੀਂ, ਚਿੰਤਾ ਵਾਲੀ ਗੱਲ ਨਹੀਂ, ਸਭ ਕੁਝ ਠੀਕ ਆ, ਹੌਸਲੇ ਦੇ ਵਿੱਚ ਰਹਿਣਾ ਚਾਹੀਦਾ। ਮੇਰੇ ਕੋਲੇ ਨਾ ਇੱਕ ਰਿਪੋਰਟ ਆ, ਮੈਂ ਤੁਹਾਡੇ ਨਾਲ ਉਹ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਵੱਖ-ਵੱਖ ਟੀਵੀ ਚੈਨਲਾਂ, ਜਿਨ੍ਹਾਂ ਨੂੰ ਅਸੀਂ ਨੈਸ਼ਨਲ ਮੀਡੀਆ ਦੇ ਬਹੁਤ ਵੱਡੇ ਵੱਡੇ ਅੰਗ ਕਹਿੰਦੇ ਆ, ਉਹਨਾਂ ਦੇ ਵੱਲੋਂ ਜੋ ਥੰਬਨੇਲ ਆਪਣੇ ਲਾਏ ਗਏ ਵੱਖ-ਵੱਖ ਟੀਵੀ ਚੈਨਲਾਂ ਦੇ ਉੱਤੇ, ਜਿਹੜੇ ਉਹਨਾਂ ਦੇ YouTube channel ਆ, ਮੈਂ ਤੁਹਾਨੂੰ ਉਹਨਾਂ ਦੇ ਕੁਝ ਕੁ ਵੇਰਵੇ ਪੜ੍ਹ ਕੇ ਸੁਣਾਉਣੇ ਚਾਹੁੰਦਾ ਵੀ ਸਾਡੇ ਨੈਸ਼ਨਲ ਮੀਡੀਆ ਦੀ ਔਕਾਤ ਕੀ ਆ। ਤੁਹਾਨੂੰ ਇਸ ਥਾਂ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਔਕਾਤ ਕੀ ਆ। ਇੱਥੇ ਜੀ ਜ਼ੀ news ਦੇ ਵੱਲੋਂ ਇਹ ਲਿਖਿਆ ਜਾ ਰਿਹਾ ਕਿ ਪਾਕਿਸਤਾਨੀ ਆਰਮੀ ਨੇ ਸਰੈਂਡਰ ਕਰ ਦਿਆ। ਉਹਨਾਂ ਦੀ ਨਜ਼ਰ ਦੇ ਵਿੱਚ ਪਾਕਿਸਤਾਨ ਦੀ ਆਰਮੀ ਨੇ ਸਰੈਂਡਰ ਕਰ ਦਿੱਤਾ। ਇਹਨਾਂ ਨੇ ਇੱਕ ਥਾਂ ਦੇ ਉੱਤੇ ਲਿਖਿਆ ਹੈਗਾ, ਕਈ ਚੌਕੀਆਂ ਪਰ ਬਲੂਚੋਂ ਕਾ ਕਬਜ਼ਾ, ਕਰਾਚੀ ਮੇਂ ਤਬਾਹੀ ਮਚ ਗਈ। ਫਿਰ ਅਗਲੀ ਗੱਲ ਇਹਨਾਂ ਨੇ ਕਹੀ ਜੀ ਕਿ ਭਾਰਤ ਪਾਕ ਯੁੱਧ ਮੇਂ ਅਮਰੀਕਾ ਕੀ ਐਂਟਰੀ, ਟਰੰਪ ਕਾ ਤਗੜਾ ਐਲਾਨ। ਫਿਰ ਇਹਨੇ ਅਗਲੀ ਗੱਲ ਕਹੀ ਆ, ਪਾਕਿਸਤਾਨ ਮੇਂ ਤਬਾਹੀ ਮਚਾਨੇ ਕੇ ਬਾਅਦ ਭਾਰਤੀ ਸੈਨਾ ਖੁਸ਼। ਫਿਰ ਇਹਨੇ ਗੱਲ ਕਹੀ ਆ, ਆਤੰਕੀ ਹਾਫਿਜ਼ ਕੇ ਕਰੀਬ ਪਹੁੰਚੀ ਸੈਨਾ, ਕੁਛ ਮਿੰਟੋਂ ਮੇਂ ਹੋਗਾ ਬੜਾ ਧਮਾਕਾ। ਫਿਰ ਮੈਂ ਕੁਝ ਕੁ ਹੋਰ ਜਿਹੜੀਆਂ ਵੱਖ-ਵੱਖ ਰਿਪੋਰਟਾਂ ਵੇਖੀਆਂ ਜਿਹਦੇ ਵਿੱਚ ਇਹ ਗੱਲ ਅਵੱਲੀ ਕਹੀ ਗਈ ਆ, ਉਹ ਕਹਿੰਦੇ ਜੀ ਕਿ 25 ਤਾਬੜਤੋੜ ਐਕਸ਼ਨ ਸੇ ਦਹਿਲਾ ਪੂਰਾ ਪਾਕਿਸਤਾਨ ਤੇ ਪਾਕਿਸਤਾਨ ਛੋੜ ਭਾਗੇ ਆਰਮੀ ਚੀਫ ਮੁਨੀਰ। ਇਹ ਜ਼ੀ news ਦੇ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਖਬਰਾਂ, ਤੁਸੀਂ ਸੁਣਨੀਆਂ ਨਹੀਂ ਸੁਣਨੀਆਂ ਤੁਹਾਡੀ ਮਰਜ਼ੀ ਹੈ। ਤੁਸੀਂ ਠੰਡੇ ਮੱਤੇ ਵਾਲੀਆਂ ਖਬਰਾਂ ਸੁਣਨੀਆਂ ਜਾਂ ਅੱਗ ਦੇਖਣੀ ਚਾਹੁੰਦੇ, ਇਹ ਤੁਹਾਡੀ ਆਪਣੀ ਨਿੱਜੀ ਤੌਰ ਤੇ ਮਰਜ਼ੀ ਹੈ। ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਦੇ ਕੋਲੇ ਕਿੱਥੋਂ ਜਾਣਕਾਰੀ ਆਉਂਦੀ ਹੈ। ਸਾਡੀ ਭਾਰਤੀ ਫੌਜ ਨੇ ਤਾਂ ਜਾਣਕਾਰੀ ਦਿੱਤੀ ਨਹੀਂ ਕਿ ਅਸੀਂ ਉੱਥੋਂ ਦੇ ਆਰਮੀ ਚੀਫ ਨੂੰ ਕਬਜ਼ੇ ਦੇ ਵਿੱਚ ਲੈ ਲਿਆ, ਅਸੀਂ ਫਲਾਣੀ ਥਾਂ ਦੇ ਉੱਤੇ ਧਮਾਕੇ ਕਰ ਕੇ ਤੇ ਬਹੁਤ ਥੱਲੀ ਮਚਾਤੀ ਹੈ। ਉਹਨਾਂ ਨੇ ਤਾਂ ਇਹ ਗੱਲ ਕਹੀ ਨਹੀਂ ਕਿ ਅਸੀਂ ਫਲਾਣੇ ਫਲਾਣੇ ਸ਼ਹਿਰ ਕਬਜ਼ੇ ਦੇ ਵਿੱਚ ਲੈ ਲਏ ਆ। ਇਹ ਜ਼ੀ news ਨੂੰ ਕਿਵੇਂ ਪਤਾ ਲੱਗਦਾ, ਮੈਨੂੰ ਇਸ ਗੱਲ ਦੀ ਹਾਲੇ ਤੱਕ ਸਮਝ ਨਹੀਂ ਆਈ। ਫਿਰ ਉਸ ਤੋਂ ਇਲਾਵਾ ਇੱਕ ਮੈਂ ਹੋਰ ਟੀਵੀ ਚੈਨਲ ਦੀ ਰਿਪੋਰਟ ਦੱਸਦਾ। ਇੱਥੇ ਇੰਡੀਆ ਟੀਵੀ ਇਹ ਗੱਲ ਕਹਿੰਦਾ ਜੀ ਕਿ ਇਸਲਾਮਾਬਾਦ ਪਰ ਭਿਅੰਕਰ ਅਟੈਕ ਕਰ ਦਿਆ ਗਿਆ, ਭਾਰਤ ਪਾਕਿਸਤਾਨ ਹਮਲੇ ਕੇ ਵਿੱਚ ਆਸਿਮ ਮੁਨੀਰ ਗਾਇਬ ਹੋ ਚੁੱਕੇ ਹੈ। ਇਹ ਉਹਨਾਂ ਦੀਆਂ ਰਿਪੋਰਟਾਂ ਭਾਈ। ਫਿਰ ਇੱਕ ਦੋ ਹੋਰ ਟੀਵੀ ਚੈਨਲ ਜਿਹੜੇ ਮੈਂ ਦੇਖੇ ਵੀ ਇਹ ਕਰਦੇ ਕੀ, ਇਹਨਾਂ ਦੇ ਲੱਛਣ ਕੀ ਆ, ਉਹ ਕਹਿੰਦੇ ਜੀ ਕਿ ਭਾਰਤ ਕੀ ਕਾਰਵਾਈ ਸੇ ਪਾਕਿਸਤਾਨ ਪੂਰੇ ਕਾ ਪੂਰਾ ਤਬਾਹ, ਇਹ ਰਿਪਬਲਿਕ news ਦੇ ਵੱਲੋਂ ਗੱਲ ਕਹੀ ਗਈ ਹੈ, ਮੈਂ ਨਹੀਂ ਕਹਿੰਦਾ। ਉਹ ਕਹਿੰਦੇ ਜੀ ਕਿ ਇਹ ਖਤਮ ਹੋ ਚੁੱਕਿਆ, ਪਾਕਿਸਤਾਨ ਮੁੱਕ ਗਿਆ ਇਹ। ਉਹ ਕਹਿੰਦੇ ਜੀ ਆਤੰਕਸਤਾਨ ਪਰ ਫੁੱਲ ਸਟ੍ਰਾਈਕ ਹੋ ਚੁੱਕੀ ਹੈ, ਅਬ ਨਹੀਂ ਬਚੇਗਾ ਪਾਕਿਸਤਾਨ, ਬਾਰਡਰ ਪਰ ਛਿੜ ਗਈ ਹੈ ਭਿਅੰਕਰ ਜੰਗ। ਇਹ ਇਹਨਾਂ ਦੇ ਥੰਬਨੇਲ ਨੇ ਜਿਨ੍ਹਾਂ ਨੂੰ ਤੁਸੀਂ ਰਾਤ ਨੂੰ ਆਪਦਾ ਕੀਮਤੀ ਸਮਾਂ ਕੱਢ ਕੱਢ ਕੇ ਸੁਣਦੇ ਹੋ, ਜਿਨ੍ਹਾਂ ਦੇ ਲਈ ਤੁਸੀਂ ਆਪਣਾ ਕੀਮਤੀ ਵਕਤ ਜ਼ਾਇਆ ਕਰਦੇ ਹੋ। ਇਹ ਉਹਨਾਂ ਦੀਆਂ ਖਬਰਾਂ ਦੇ ਸਿਰਲੇਖ ਨੇ, ਇਹ ਟਾਈਟਲ ਨੇ, YouTube ਤੇ ਥੰਬਨੇਲ ਨੇ, ਟੀਵੀ ਚੈਨਲਾਂ ਦੇ ਉੱਤੇ ਸਕਰੋਲ ਚੱਲਦੀ ਹੈ, ਥੱਲੇ ਪੱਟੀ ਚੱਲਦੀ ਹੈ, ਨਾਂ ਰੱਖੇ ਜਾਂਦੇ ਆ, ਫਿਰ ਵੱਡੇ ਵੱਡੇ ਢੋਲ ਵੱਜਦੇ ਆ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਅਬ ਨਹੀਂ ਬਚੇਗਾ ਕਭੀ ਪਾਕਿਸਤਾਨ, ਡੰਗ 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 ਡੰਗ, ਆਹ ਕੰਮ ਸ਼ੁਰੂ ਹੋ ਜਾਂਦਾ। ਇਹ ਤੁਹਾਨੂੰ ਡਰਾਉਂਦੇ ਆ, ਸਮਝਾਉਂਦੇ ਆ, ਬਚਾਉਂਦੇ ਆ ਜਾਂ ਤੁਹਾਨੂੰ ਠੁੰਮਣਾ ਦਿੰਦੇ ਆ ਵੀ ਭਾਈ ਕੋਈ ਚੱਕਰ ਨਹੀਂ, ਅਸੀਂ ਨਾਲ ਆ। ਮੀਡੀਆ ਦਾ ਕੰਮ ਕੀ ਹੁੰਦਾ? ਮੈਂ ਮੰਨਦਾ ਕਿ ਅੱਜ ਦੇ ਦੌਰ ਦੇ ਵਿੱਚ ਮੀਡੀਆ ਜਿਹੜਾ ਉਹ ਬਹੁਤ ਅੱਗੇ ਨਿਕਲ ਗਿਆ, ਬੜੇ ਮੁਕਾਬਲੇ ਦੇ ਵਿੱਚ ਹੈ। ਇਹਨੂੰ ਮੁਕਾਬਲੇ ਦੇ ਵਿੱਚ ਰਹਿਣ ਦੇ ਲਈ ਕੁਝ ਕੁ ਗੱਲਾਂ ਕਰਨੀਆਂ ਪੈਂਦੀਆਂ, ਪਰ ਤਾਂ ਗੱਲਾਂ ਹੀ ਨਹੀਂ। ਜੇਕਰ ਸਾਨੂੰ ਭਾਰਤੀ ਫੌਜ ਦੇ ਅਧਿਕਾਰੀ ਜਾਣਕਾਰੀ ਦੇਣ ਕਿ ਅਸੀਂ ਭਾਈ ਫਲਾਣੀ ਥਾਂ ਤੇ ਕਬਜ਼ਾ ਕਰ ਲਿਆ, ਅਸੀਂ ਭਾਈ ਫਲਾਣੀ ਥਾਂ ਦੇ ਉੱਤੇ ਫਲਾਣਿਆਂ ਨੂੰ ਮਾਰ ਮੁਕਾਇਆ, ਅਸੀਂ ਜੀ ਫਲਾਣੀ ਥਾਂ ਦੇ ਉੱਤੇ ਫੌਜ ਮੁਖੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ, ਉਹਨੂੰ ਬੰਦੀ ਬਣਾ ਲਿਆ, ਡਰ ਦੇ ਕਰਕੇ ਜੀ ਫਲਾਣੇ ਫਲਾਣੇ ਦੇਸ਼ ਛੱਡ ਗਏ, ਅਸੀਂ ਇਹ ਗੱਲ ਕਵਾਂਗੇ ਜੀ ਕਿ ਸਾਡੀ ਸਨਮਾਨਯੋਗ ਭਾਰਤੀ ਫੌਜ, ਸਾਡੇ ਦੇਸ਼ ਦਾ ਰੱਖਿਆ ਵਿਭਾਗ, ਸਾਡੇ ਦੇਸ਼ ਦੀ ਸਰਕਾਰ ਨੇ ਜਾਣਕਾਰੀ ਦਿੱਤੀ ਆ। ਉਹ ਤਾਂ ਬਹੁਤ ਠਰਮੇ ਨਾਲ ਬੋਲਦੇ ਆ। ਤੁਸੀਂ ਸੋਫੀਆ ਕੁਰੈਸ਼ੀ, ਜਿਹੜੀ ਕਿ ਬੜੀ ਕਾਬਲ ਕੁੜੀ ਆ, ਜਿਨ੍ਹਾਂ ਦੇ ਵੱਲੋਂ ਕਿ ਬੜੀ ਖੂਬਸੂਰਤ ਜਾਣਕਾਰੀ ਪਿਛਲੇ 3 ਦਿਨਾਂ ਦੇ ਵਿੱਚ ਦਿੱਤੀ ਗਈ ਆ, ਵਿਓਮਿਕਾ ਸਿੰਘ ਜਿਹੜੀ ਕਿ ਵਿੰਗ ਕਮਾਂਡਰ ਆ, ਤੇ ਜਿਹੜੇ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਹੈਗੇ ਆ, ਤੇ ਉਹਨਾਂ ਦੇ ਵੱਲੋਂ ਵਿਕਰਮ ਮਿਸਰੀ ਦੇ ਵੱਲੋਂ ਜਦੋਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਉਹਨਾਂ ਦੇ ਬੋਲ ਦੇਖੋ ਤੇ ਇਹ ਅੱਗ ਉਗਲਣ ਵਾਲੇ ਟੀਵੀ ਚੈਨਲਾਂ ਦੇ ਤਰੀਕੇ ਦੇਖੋ, ਤੁਹਾਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਕਾਹਦੇ ਲਾਇਕ ਆ, ਇਹਨਾਂ ਦੀ ਔਕਾਤ ਕੀ ਆ ਤੇ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਹੁਣ ਤੱਕ ਆਪਦਾ ਕਿਵੇਂ ਕੀਮਤੀ ਸਮਾਂ ਜ਼ਾਇਆ ਕਰਦੇ ਰਹੇ ਆ। ਇੱਕ ਹੋਰ ਗੱਲ ਆ, ਬੜੇ ਲੋਕਾਂ ਨੂੰ ਚਾਅ ਚੜਿਆ ਹੁੰਦਾ ਜੰਗ ਲੱਗ ਗਈ, ਪੜਾਕੇ ਪੈਣਗੇ, ਬੰਬ ਬੁਲਾ ਦਿਆਂਗੇ, ਵੱਟ ਕੱਢ ਦਿਆਂਗੇ। ਤੁਹਾਨੂੰ ਮੈਂ ਅੰਕੜਾ ਸੁਣਾ ਦਿੰਦਾ, ਇੱਕ ਜਿਹੜਾ ਡਿੱਗਿਆ ਹੋਇਆ ਬੰਬ ਕਿਸੇ ਵੀ ਦੇਸ਼ 'ਚ ਲੜਾਈ ਛਿੜੇ, ਇੱਕ ਡਿੱਗਿਆ ਹੋਇਆ ਬੰਬ, ਉੱਠੀਆਂ ਹੋਈਆਂ ਲਾਟਾਂ, ਨਿਕਲੀਆਂ ਹੋਈਆਂ ਚੰਗਿਆੜੀਆਂ, ਤੁਰੇ ਹੋਏ ਟੈਂਕ, ਡਿੱਗੇ ਹੋਏ ਗੋਲੇ ਤੁਹਾਡੇ ਪਰਸ ਦੇ ਉੱਤੇ, ਤੁਹਾਡੀ ਜੇਬ ਦੇ ਉੱਤੇ ਅਸਰ ਕਿਵੇਂ ਪਾਉਂਦੇ ਆ, ਆ ਇਸ ਅੰਕੜੇ ਦੇ ਵਿੱਚ ਸਾਰੀ ਗੱਲ ਸ਼ਾਮਲ ਆ। ਮੈਂ ਤੁਹਾਨੂੰ ਪੜ੍ਹ ਕੇ ਕੁਝ ਕੁ ਅੰਕ ਸੁਣਾ ਦਿੰਦਾ। ਦੁਬਈ ਦੇ ਫੋਰਨ ਅਫੇਅਰਜ਼ ਫੋਰਮ ਦੇ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਹੈ। ਇਹ ਗੱਲ ਕਹੀ ਗਈ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ, ਇਹ ਦੋਵਾਂ ਦੇਸ਼ਾਂ ਵਾਸਤੇ ਆਰਥਿਕ ਤੌਰ ਦੇ ਉੱਤੇ ਕਿਵੇਂ ਨੁਕਸਾਨਦਾਇਕ ਸਾਬਤ ਹੋ ਸਕਦੀ, ਉਜਾੜਾ ਕਿਵੇਂ ਕਰ ਸਕਦੀ ਹੈ। ਜੇ ਜੰਗ ਥੋੜੇ ਕੁ ਸਮੇਂ ਦੀ ਲੱਗੀ, ਜਿਵੇਂ ਕਿ ਹੁਣ ਜੇ ਜੰਗ, ਜਿਹਨੂੰ ਆਪਾਂ ਇਹ ਅਫੀਸ਼ੀਅਲ ਜੰਗ ਵੀ ਨਹੀਂ ਕਹਿੰਦੇ, ਜੇ ਜੰਗ ਥੋੜੇ ਸਮੇਂ ਦੀ ਹੋਈ ਤਾਂ 1460 ਕਰੋੜ ਰੁਪਏ ਤੋਂ ਲੈ ਕੇ 5000 ਕਰੋੜ ਰੁਪਏ ਤੱਕ ਪਰ ਡੇ ਖਰਚਾ, ਇੱਕ ਦਿਨ ਦਾ ਖਰਚਾ, ਉਹ ਆਪਣੇ ਤੇ ਪੈਣਾ, ਤੁਹਾਡੀ ਜੇਬ ਤੇ ਪੈਣਾ।
ਤੁਹਾਡੇ ਪਰਸ ਤੇ ਤੁਹਾਡੇ ਖਾਤੇ ਦੇ ਉੱਤੇ ਪੈਣਾ, ਉਹ ਤੁਸੀਂ ਜਾਣਦੇ ਆ। ਜੇ ਲੰਮੀ ਜੰਗ ਛਿੜ ਪਈ ਤਾਂ ਹਰ ਰੋਜ਼ 1,34,000 ਕਰੋੜ ਰੁਪਏ ਦਾ ਖਰਚਾ ਹੋਣਾ। ਇਹ ਜੇਕਰ ਆਪਾਂ ਗੱਲ ਕਰੀਏ ਕਾਰਗਿਲ ਦੀ ਜੰਗ ਜਿਹੜੀ ਬੀਤੇ ਦੇ ਵਿੱਚ ਹੋਈ ਆ ਕੁਝ ਦਹਾਕੇ ਪਹਿਲਾਂ, ਉਹਦੀ ਗੱਲ ਕਰੀਏ, ਉਦੋਂ ਦੇਖੋ ਕਿੰਨੇ ਦਹਾਕੇ ਹੋ ਗਏ, ਉਦੋਂ ਖਰਚੇ ਵੀ ਘੱਟ ਸੀਗੇ। ਉਦੋਂ ਦੀ ਗੱਲ ਕਰੀਏ ਤਾਂ ਜ਼ਮੀਨੀ ਫੌਜ ਜਿਹੜੀ ਜ਼ਮੀਨ ਦੇ ਉੱਤੇ ਕੰਮ ਕਰਦੀ ਆ, ਉਹਦਾ ਖਰਚਾ ਪਰ ਡੇ 10 ਤੋਂ ਲੈ ਕੇ 15 ਕਰੋੜ ਰੁਪਈਆ ਆਉਂਦਾ ਸੀ। ਤੇ ਜੇ ਆਪਾਂ ਹਵਾਈ ਫੌਜ ਦੇ ਖਰਚੇ ਦੀ ਗੱਲ ਕਰੀਏ ਤਾਂ ਇਹਦਾ ਖਰਚਾ ਲਗਭਗ 2000 ਕਰੋੜ ਰੁਪਈਆ ਆਉਂਦਾ ਸੀ। ਮਤਲਬ ਇਹ ਆ ਕਿ ਇਹ ਹੈਗੇ ਜੀ ਉਹਦੇ ਅਸਲੇ ਦੇ ਖਰਚੇ, ਇਹ ਹੈਗੇ ਜੀ ਮਸ਼ੀਨਾਂ ਦੇ ਖਰਚੇ, ਇਹ ਬਾਕੀ ਖਰਚੇ ਆਉਂਦੇ ਆ। ਪਰ ਜੇ ਆਪਾਂ ਫੌਜ ਦੇ ਟੋਟਲ ਖਰਚੇ ਦੀ ਗੱਲ ਕਰੀਏ, ਫੌਜ ਨੇ ਖਾਣਾ ਵੀ ਆ, ਫੌਜ ਨੇ ਰਹਿਣਾ ਵੀ ਆ, ਫੌਜ ਨੇ ਬਾਕੀ ਹੋਰ ਜਿਹੜੀਆਂ ਗਤੀਵਿਧੀਆਂ ਉਹ ਵੀ ਕਰਨੀਆਂ, ਉਹਦੀ ਗੱਲ ਕਰੀਏ ਤਾਂ ਡੇਲੀ 1460 ਕਰੋੜ ਰੁਪਈਆ ਖਰਚਾ ਸੀ। 2016 ਤੱਕ ਇਹ 5000 ਕਰੋੜ ਰੁਪਈਆ ਹੋ ਗਿਆ। ਇਸ ਹਿਸਾਬ ਦੇ ਨਾਲ ਜੇ ਗੱਲ ਕਰੀਏ ਤੇ ਇੱਕ 4 ਹਫ਼ਤੇ ਜੇਕਰ ਜੰਗ ਚੱਲਦੀ ਆ ਤਾਂ 43 ਲੱਖ ਕਰੋੜ ਰੁਪਈਆ ਦਾ ਨੁਕਸਾਨ ਹੋ ਸਕਦਾ ਹੈ ਤੇ ਇਹ ਦੇਸ਼ ਦੀ 20% GDP ਆ, 20% GDP ਆ। ਸੋ ਇਹ ਦੇਖ ਲਓ ਜੀ ਕਿ ਜੰਗ ਦੇ ਸਾਨੂੰ ਫਾਇਦੇ ਕਿੰਨੇ ਕੁ ਤੇ ਨੁਕਸਾਨ ਕਿੰਨੇ ਕੁ ਆ। ਜਿਨ੍ਹਾਂ ਨੂੰ ਜੰਗ ਲਾ ਕੇ ਸਵਾਦ ਆਉਂਦਾ ਉਹ ਟੀਵੀ ਚੈਨਲ ਆ, ਜਿਹੜੇ ਜੰਗ ਲੱਗੇ ਤੋਂ ਮਸੋਸੇ ਪਏ ਆ ਉਹ ਆਪਣੇ ਵਰਗੇ ਲੋਕ ਆ। ਆਪਾਂ ਆਪਦੇ ਪਿਆਰਿਆਂ ਨੂੰ ਕਿਵੇਂ ਚੇਤੇ ਕਰਨਾ ਤੇ ਆਪਾਂ ਆਪਦੇ ਪਿਆਰਿਆਂ ਦੇ ਨਾਲ ਕਿਵੇਂ ਖੜਨਾ, ਇਹ ਸਾਡੀ ਆਪੋ ਆਪਣੀ ਮਰਜ਼ੀ ਆ।